ਜਿੰਨੇ ਵੀ ਫੇਸਬੁੱਕ ਦੇ ਨਾਲ ਆਪਣੇ ਭਰਾ ਜੁੜੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਨਲਾਈਨ ਸ਼ਾਪਿੰਗ ਕੀਤੀ ਆ ਸੇਫਟੀ ਦੇ ਲਈ। ਇਹ ਆਪਾਂ ਸੇਫਟੀ ਚੀਜ਼ ਖਰੀਦਣ ਦੇ ਲਈ ਮਾਰਕੀਟ ਦੇ ਵਿੱਚ ਪਹਿਲਾਂ ਆਪਾਂ ਸਰਸਾ, ਬਠਿੰਡਾ, ਡੱਬਵਾਲੀ ਕਾਲੇ ਵਿੱਚ ਗਏ ਸੀਗੇ। ਇਹ ਆਪਾਂ ਨੂੰ ਕਿਸੇ ਵੀ ਸ਼ੋਪ ਤੇ ਨਹੀਂ ਮਿਲੀ ਤੇ ਫਿਰ ਆਪਾਂ ਆਨਲਾਈਨ ਸ਼ਾਪਿੰਗ ਕੀਤੀ ਆ, ਸੇਫਟੀ ਵਾਲੀ ਚੀਜ਼ ਹੈ। ਫਿਰ ਹੁਣ ਜੀ ਤੁਹਾਨੂੰ ਆਪਾਂ ਓਪਨ ਕਰਕੇ ਵੀ ਦਿਖਾਵਾਂਗੇ ਵੀ ਇਹ ਕੀ ਚੀਜ਼ ਹੈ ਤੇ ਆਪਣੀ ਸੇਫਟੀ ਦੇ ਲਈ ਹੈ ਭਰਾਵੋ, ਕਿਉਂਕਿ ਆਪਾਂ 4-5 ਦਿਨ ਪਹਿਲਾਂ ਆਰਡਰ ਕੀਤੀ ਸੀ ਤੇ ਹੁਣ ਆਪਣੇ ਕੋਲੇ ਪਹੁੰਚ ਗਈ। ਹੁਣ ਆਪਾਂ ਕਰਦੇ ਹਾਂ ਜੀ ਓਪਨ। ਹੁਣ ਤੁਸੀਂ ਇਸ ਨੂੰ ਦੇਖ ਕੇ ਅੰਦਾਜ਼ਾ ਤਾਂ ਲਾ ਲਿਆ ਹੋਣਾ ਕਿਸਾਨ ਭਰਾਵੋ, ਇਹ ਹੈਗੇ ਪੈਡੀ ਸ਼ੂਜ਼। ਇਹ ਆਪਾਂ ਨੂੰ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮਿਲੇ ਆ ਤੇ ਜਿਹੜੇ ਕਿਸਾਨ ਭਰਾਵਾਂ ਨੂੰ ਚਾਹੀਦੇ ਹੋਣਗੇ, ਆਪਾਂ ਸਕਰੀਨ ਦੇ ਉੱਤੇ ਇਹਨਾਂ ਦੇ ਵਿੱਚ ਇੱਕ ਆਪਾਂ ਨੂੰ ਕਾਰਡ ਆਇਆ ਸੀ, ਉਹ ਆਪਾਂ ਕਾਰਡ ਸਕਰੀਨ ਦੇ ਉੱਤੇ ਲਾਵਾਂਗੇ, ਉਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਤੁਸੀਂ ਵੀ ਮੰਗਵਾ ਸਕਦੇ ਹੋ। ਤੇ ਇਹ ਕਿਸਾਨ ਭਰਾਵੋ ਆਪਣੇ ਮਾਰਕੀਟਾਂ ਦੇ ਵਿੱਚ ਕਿਤੇ ਵੀ ਆਪਾਂ ਨੂੰ ਨਹੀਂ ਮਿਲਦੇ, ਕਿਉਂਕਿ ਮੈਂ ਪਹਿਲਾਂ ਹਰ ਮਾਰਕੀਟ ਦੇ ਵਿੱਚ ਟਰਾਈ ਕੀਤਾ ਸੀ, ਮੈਨੂੰ ਕਿਤੇ ਨਹੀਂ ਮਿਲੇ। ਤਾਂ ਕਿਸਾਨ ਭਰਾਵੋ, ਆਪਾਂ ਦਿਨ ਰਾਤ ਖੇਤਾਂ ਦੇ ਵਿੱਚ ਰਹਿੰਦੇ ਹਾਂ ਤੇ ਕਈ ਵਾਰੀ ਆਪਾਂ ਹੁਣ ਜਿਵੇਂ ਝੋਨੇ ਦੇ ਵਿੱਚ ਚਾਰ ਪੰਜ ਸਪਰੇਆਂ ਕਰਾਂਗੇ ਤਾਂ ਝੋਨੇ ਦੇ ਵਿੱਚ ਕਈ ਵਾਰੀ ਆਪਾਂ ਨੂੰ ਸੱਪ, ਬਿੱਛੂ ਜਾਂ ਕਿ ਮੱਕੜੀ ਜੇਕਰ ਆਪਾਂ ਨੂੰ ਕੱਟ ਲੈਂਦੀ ਹੈ ਤਾਂ ਕਿਸਾਨ ਭਰਾਵੋ ਆਪਣਾ ਨੁਕਸਾਨ ਵੀ ਹੋ ਸਕਦਾ ਹੈ। ਤੇ ਇਹਦੀ ਕੀਮਤ ਬਹੁਤੀ ਜ਼ਿਆਦਾ ਨਹੀਂ ਹੈ ਵੀ ਆਪਣੀ ਸਰੀਰ ਤੋਂ, ਆਪਣੀ ਸਿਹਤ ਤੋਂ ਵੀ ਜ਼ਿਆਦਾ ਹੋਵੇ। ਤਾਂ ਕਰਕੇ ਕਿਸਾਨ ਭਰਾਵੋ, ਇਹ ਆਪਾਂ ਨੂੰ ਪਹਿਨ ਕੇ ਸਪਰੇਅ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਆਪਣੀ ਸਿਹਤ ਨੂੰ ਸਵਸਥ ਰੱਖ ਸਕੀਏ ਤੇ ਆਪਾਂ ਮਿਹਨਤ ਕਰ ਸਕੀਏ। ਇਹ ਪੈਡੀ ਸ਼ੂਜ਼ ਆਪਾਂ ਨੂੰ ਕਿਸਾਨ ਭਰਾਵੋ 1610 ਰੁਪਿਆਂ ਦੇ ਘਰੇ ਪਹੁੰਚ ਗਏ ਸੀ ਤੇ ਆਪਾਂ 4-5 ਦਿਨ ਪਹਿਲਾਂ ਹੀ ਆਨਲਾਈਨ ਮੰਗਵਾਏ ਸੀਗੇ ਤੇ 4-5 ਦਿਨਾਂ 'ਚ ਹੀ ਆਪਣੇ ਘਰੇ ਵੀ ਪਹੁੰਚ ਗਈ। ਤੇ ਇਹਨਾਂ ਦੀ ਕੁਆਲਿਟੀ ਕੀ ਬਹੁਤ ਵਧੀਆ ਤੇ ਇਹ ਆਪਾਂ 9 ਨੰਬਰ ਤੇ, ਯਾਨੀ ਕਿ 42 ਨੰਬਰ ਤੇ ਆਪਾਂ ਮੰਗਵਾਏ ਸੀਗੇ ਤੇ ਆਪਾਂ ਹੁਣ ਮੱਕੀ ਪਹਿਨ ਕੇ ਵੀ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਵਧੀਆ ਚੀਜ਼ ਹੈ। ਤੇ ਕਿਸੇ ਵੀ ਭਰਾ ਨੂੰ ਮੰਗਵਾਉਣੇ ਹੋਣ ਤਾਂ ਆਪਾਂ ਸਕਰੀਨ ਦੇ ਉੱਤੇ ਨੰਬਰ ਲਾਵਾਂਗੇ, ਤੁਸੀਂ ਵੀ ਮੰਗਵਾਓ ਤੇ ਆਪਣੀ ਸੇਫਟੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਕਿਸਾਨ ਭਰਾਵੋ ਆਪਾਂ ਦਿਨ ਰਾਤ ਖੇਤਾਂ ਦੇ ਵਿੱਚ ਹੀ ਰਹਿਣਾ ਹੁੰਦਾ ਹੈ। ਹੁਣ ਆਪਾਂ ਤੁਹਾਨੂੰ ਦਿਖਾਉਣਾ ਹੈ ਜੀ ਪਹਿਨ ਕੇ। ਜੇਕਰ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਕਿਸਾਨ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕਿਸੇ ਭਰਾ ਨੇ ਇਹ ਮੰਗਵਾਉਣੇ ਹੁੰਦੇ ਆ ਤਾਂ ਆਪਣੀ ਹੈਲਪ ਦੇ ਨਾਲ ਤੁਸੀਂ ਮੰਗਵਾ ਸਕਦੇ ਹੋ ਤੇ ਆਪਣੀ ਸੇਫਟੀ ਵਰਤ ਸਕਦੇ ਹੋ। ਤੇ ਇਹ ਬਹੁਤ ਵਧੀਆ ਚੀਜ਼ ਹੈ ਕਿਸਾਨ ਭਰਾਵੋ, ਕਿਉਂਕਿ ਆਪਾਂ ਨੂੰ ਝੋਨੇ ਦੇ ਵਿੱਚ ਇਹ ਚੀਜ਼ ਪਾ ਕੇ ਸਪਰੇਅ ਕਰਨੀ ਚਾਹੀਦੀ ਹੈ ਤੇ ਆਪਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ ਆਪਾਂ ਨੂੰ, ਕਿਉਂਕਿ ਜੇ ਆਪਾਂ ਆਪਦੀ ਸੇਫਟੀ ਰੱਖਾਂਗੇ ਤਾਂ ਹੀ ਆਪਾਂ ਮਿਹਨਤ ਕਰ ਸਕਦੇ ਹਾਂ, ਤਾਂ ਹੀ ਆਪਾਂ ਕੁਛ ਕਮਾ ਸਕਦੇ ਹਾਂ ਤੇ ਸੇਫਟੀ ਤੋਂ ਬਿਨਾਂ ਕੁਛ ਨਹੀਂ। ਇਸ ਤਰ੍ਹਾਂ ਦੀ ਆਪਣੇ ਤੇ ਫਿਟਿੰਗ ਬਹੁਤ ਵਧੀਆ ਕੀ ਆਈ ਆ ਤੇ ਕਿਸੇ ਵੀ ਭਰਾ ਨੇ ਮੰਗਵਾਉਣੇ ਹੋਣ ਤਾਂ ਬੇਚਿੰਤ ਹੋ ਕੇ ਮੰਗਵਾ ਸਕਦਾ।
ਇਹਨਾਂ ਸ਼ੂਜ਼ਾਂ
ਇਹ ਬਹੁਤ ਵਧੀਆ ਚੀਜ਼ ਹੈ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਿਸੇ ਭਰਾ ਨੇ ਮੰਗਵਾਉਣੀ ਹੁੰਦੀ ਹੈ। ਸਕਰੀਨ ਦੇ ਉੱਤੇ ਆਪਾਂ ਨੰਬਰ ਲਾਵਾਂਗੇ।